ਹਾਂ ਪੁੱਤ ਆ ਗਿਆ ਠੀਕਾਤ ਨਗੀ ਬਪਰੀ ਹੈ ਮੈਂ ਖੇਤ ਕਿਉਂ ਆਇਆ ਬਾਈ ਸਾਨੂੰ ਨਹੀਂ ਪਤਾ ਉਹਦਾ ਬਾਪ ਉਹਦੇ ਮੋਟਰ ਟ੍ਰੈਕਟ ਪਤੇ ਉੱਤਰ ਗਿਆ ਖੰਦਾ ਉਹਨੂੰ ਫੋਨ ਕਰਿਆ ਸਾਨੂੰ ਕੋਈ ਪਤਾ ਨਹੀਂ ਪਤਾ ਉਹ ਕਰ ਰਹੇ ਆ ਗਿਆ ਉਹ ਉੱਥੇ ਮੈਨੂੰ ਤਾਂ 10:00 11:00 ਵਜੇ ਪਤਾ ਲੱਗਿਆ ਅੱਛਾ ਇਹ ਉਹ ਕੁਝ ਹੋਇਆ ਇਹ ਲੈ ਆਏ ਜਾਂ ਕੇ ਮੇਰੇ ਵਰਗੀ ਦਾ ਤੜਕੀ ਪਤਾ ਲੱਗਿਆ ਅੱਛਾ ਇਹ ਉਹ ਕੁਝ ਬਣ ਗਿਆ ਦਾਖਲ ਹੈ ਬਈ ਉਹ ਪੰਚ ਆਣੇ ਨੇ ਇੱਥੇ ਕੌਣ ਪਿੰਡ ਦੀ ਪਿੰਡ ਦੇ ਹੀ ਹੈ ਕੀ ਪਤਾ ਜੀ ਕੋਈ ਪਿੰਡ ਪਿੰਡ ਦਾ ਉੱਧਰ ਦੋ ਭਾਈ ਤਾਂ ਬਲਕਾਰਾ ਛੋਟੇ ਭਾਈ ਦੇ ਨਾਂ ਦਾ ਮੈਨੂੰ ਪਤਾ ਨਹੀਂ ਦੋ ਇੱਕ ਚ ਮਾਰਾਂ ਦਾ ਮੁੰਡਾ ਦਾ ਨਾਮ ਅੱਗੇ ਹੁਣ ਤਾਂ ਰੋਲਾ ਵੀ ਕਿਸੇ ਦਾ ਨਹੀਂ ਦਾ ਹੁਣ ਤਾਂ ਸਾਡੇ ਨਾਲ ਕਿਸੇ ਦਾ ਰੋਲਾ ਹਿੰ ਤਾਂ ਅਸੀਂ ਤਾਂ ਹੁਣ ਜਾਣੇ ਹੀ ਨਹੀਂ ਦੰਦੇ ਤੇ ਘਰੀ ਰਹਿੰਦਾ ਉਹ ਹੈ ਨਾ ਵੀ ਲੜਾਈ ਸੀ ਪਹਿਲਾਂ ਤਾਂ ਨਿਬੜ ਨਿਬੜ ਗਿਆ ਤਾਂ ਉਹਦਾ ਸਾਦੀ ਲੜਾਈ ਪਈ ਸੀ ਪਤਾ ਨਹੀਂ ਬੁਗੇ ਮੈਨੂੰ ਤਾਂ ਇਹ ਲੜ ਲੜਪਾਹ ਜਦੋਂ ਬ੍ਰਦਰਪਾਲਟੀ ਦੇ ਮੁੰਡਿਆਂ ਦੀ ਲੜਾਈ ਸੀ ਮਾਰੇ ਮੁੰਡਿਆਂ ਗੈਲਤੀ ਬੈ ਲੰਬੀ ਹੁਣ ਤਾਂ ਕੁਛ ਨਹੀਂ ਦਾ ਕੁਝ ਤਾਂ ਠੀਕ ਠਾਕ ਇੱਥੇ ਸਾਰੇ ਹੁਣ ਪਰਿਵਾਰ ਚੋਂ ਵਿਆਹ ਹੋਇਆ ਹੋਇਆ ਸੀ ਆਪਣੇ ਦਾ ਮੁੰਡਾ ਜਿਹਦੀ ਫੋਟੋ ਤਾਰੀਏ ਤੁਸੀਂ ਆ ਪੁੱਤਾ ਹੈ ਉਹਦੀ ਦਾਦੀ ਹੈ ਭੈਣ ਭਾਈ ਕੋਈ ਭੈਣ ਹੈਗੀ ਹੈ ਭੈਣ ਦਾ ਸਵਰੇ ਜਾਂ ਹੁਣ ਪੁਲਿਸ ਵਾਲੇ ਆ ਗਏ ਜੀ ਪੁਲਿਸ ਵਾਲੇ ਆ ਕੇ ਗਏ ਆ ਪੁਲਿਸ ਵਾਲੇ ਗਏ ਉਹਨਾਂ ਦੇ ਘਰੇ ਸਾਨੂੰ ਪਤਾ ਕੋਈ ਨਹੀਂ ਹੈਗਾ ਕਿ ਘਰਾਂ ਹੈ ਬਿਆਨ ਲਿਖਾਤ ਕੋਈ ਬਿਆਨ ਮੰਨ ਕੋਈ ਨਹੀਂ ਪੁੱਛਿਆ ਉਹਨਾਂ ਨੇ ਨਾ ਉਹ ਤਾਂ ਬਾਹਰ ਤੇ ਹੀ ਮੁੜ ਗਈ ਡੈਡ ਬੋਡੀ ਕਿੱਥੇ ਜੀ ਮੁੰਡੇ ਦੀ ਉਹ ਹਸਪਤਾਲ ਚ ਆਪਾਰ ਕਾਲੇ ਜੀ ਹਾਂ ਐਦਾ ਜਿੰਦਰਾ ਚ ਲੈ ਗਏ ਤੇ ਉੱਥੇ ਕਿਸੇ ਨੇ ਨਹੀਂ ਪੁੱਛੇ ਹੁਣੇ ਭਾਈ ਉਹਥੇ ਲੈ ਗਏ ਹੋਰ ਵੀ ਫੱਟੜਾ ਜੀ ਕੋਈ ਤਾਂ ਇਕੱਲਾ ਇੱਕੇ ਮੁੰਡਾ ਮੂਗੇ ਮੈਨੂੰ ਤਾਂ ਸੇਹ ਦਾ ਪਤਾ ਹੈ ਬੀ ਹੋ ਨਹੀਂ ਪਤਾ ਮੂਗੇ ਦੇਖੋ ਅਸੀਂ ਤਾਂ ਮੈਂ ਕੀ ਕਰ ਦੂੰ ਜੀ ਹੈ ਕੀ ਕਹੇ ਜੀ ਕਾਰਵਾਈ ਦੀ ਮੈਂ ਕਰ ਦੂੰ ਮੈਂ ਜੀ ਪੁਲਿਸ ਪ੍ਰਸ਼ਾਸਨ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸੀਂ ਤਾਂ ਐ ਕਹਾਗੇ ਵੀ ਛੱਡ ਨੀ ਜਾਓਗੇ ਉਹਨਾਂ ਦਾ ਉਹ ਨਹੀਂ ਹੁੰਦਾ ਔਰ ਸਾਨੂੰ ਅਸੀਂ ਨਾ ਛੋਕ ਰਹੇ ਕਿਤੇ ਉਧਰ ਆਧਰ ਕਰਦੇ ਵੀ ਜੋ ਕਿ ਲੋਹਣ ਦੇ ਹੋ ਹੋਂ ਨਹੀਂ ਫੜੇ ਜਾਂਦੇ ਅਸੀਂ ਤਾਂ ਛੋਕ ਰਹੇ ਸੰਸਕਾਰ ਵੀ ਨਹੀਂ ਕਰਦੇ ਸਾਡੇ ਸਾਡੀ ਤਾਂ ਜੋ ਕਹਾਣੀਆਂ ਵੀ ਬੀ ਕਪੁੱਤ ਹੈ ਅਸੀਂ ਕਿਸੇ ਨੂੰ ਕੁਝ ਕਹਿਣਾ ਨਾ ਬਾਪ ਇੰਨਾ ਸਾਊਆ ਚਾਚੇ ਤਾਇਆ ਨੇ ਸਾਊ ਹੋਏ ਕੋਈ ਜਾਂਦੇ ਨਹੀਂ ਫੇਰ ਫੇਰ ਕੀ ਨਾਮ ਆ ਜੀ ਤੁਹਾਡਾ ਮੇਰਾ ਨਾਮ ਪਾਲ ਸਿੰਘ ਆ ਜੀ ਅੱਛਾ ਕੀ ਕੀ ਦੀ ਡੈਥ ਹੋਈ ਜੀ ਕੀ ਨਾਮ ਆ ਉਹ ਮੁੰਡਾ ਅਜੀ ਜੇ ਜਮਾਨਤ ਕਿੱਦਾਂ ਜੀ ਅੱਛਾ ਕੀ ਘਟਨਾ ਕੀ ਵਾਪਰੀ ਜੀ ਰਾਤ ਕਿੰਨੇ ਕ ਵਜੇ ਦਾ ਕੰਮ ਪਤਾ 10 ਕ ਵਜੇ ਕੇ ਗੇਟ ਤੇ ਸੰਦਾਂ ਥੱਲੇ ਵੀ 5 ਵਜੇ ਪਤਾ ਲੱਗਿਆ ਮੈਂ 10 ਕ ਵਜੇ ਕੇ ਗੇਟ ਤੇ ਕੁੱਤਿਆ ਚਾਰ ਮਿੰਟਾਂ ਨੇ ਕੌਣ ਨੇ ਜੀ ਉਹ ਮੁੰਡੇ ਜਿਹੜਾ ਨੇ ਕੁੱਟਿਆ ਉਹ ਦੋਈ ਚੱਕੀ ਵਾਲੇ ਆ ਜੀ ਚਿੱਟ ਚੱਕੀ ਵਾਲੇ ਦੇ ਮੁੰਡੇ ਬਲਕਾਰ ਡਾਕਟਰ ਹੈ ਇੱਕ ਪਿੰਡ ਦੇ ਦਰਸ਼ਨ ਸਿੰਘ ਵਾਲਾ ਮੁੰਡਾ ਇੱਕ ਹੁਣ ਦੇ ਚੋਂ ਦਾ ਪੁੱਤ ਆ ਇਹ ਕਿੰਨੀ ਕੁ ਉਮਰ ਸੀ ਮੁੰਡੇ ਦੀ ਜਿਹੜਾ 23 ਸਾਲ ਆ ਜੀ ਕੀ ਪਹਿਲਾਂ ਲੜਾਈ ਸੀ ਜੀ ਕੋਈ ਇਹਨਾਂ ਵੀ ਕੀ ਗੱਲ ਪਹਿਲਾਂ ਕੋਈ ਐਡੀ ਕਿ ਲੜਾਈ ਤਾਂ ਹੈ ਨਹੀਂ ਜਦੋਂ ਗਏ ਪਹਿਲਾਂ ਆਪਾਂ ਪਿਆਰ ਵੀ ਹੈਗਾ ਤਾਂ ਉਹਦੇ ਬਾਅਦ ਮਾੜਾ ਉਲਟਾ ਹੋ ਗਿਆ ਉਹਨੇ ਵੀ ਇੰਨੀ ਵੱਡਾ ਹੋਇਆ ਦਾ ਕੰਮ ਹਾਂ ਬਾਕੀ ਹੁਣ ਰਾਹ ਤੇ ਪਤਾ ਨਹੀਂ ਨਾ ਕੀ ਮਿਲਿਆ ਕੀ ਨਹੀਂ ਅੱਛਾ ਆਇ ਕਰਕੇ ਉਹ ਪੁੱਤਆ ਬਾਹਰ ਵੀ ਵੱਡਨੀ ਵੱਡ ਵੀ ਕਿੰਨੀ ਵੱਡੀ ਆ ਬਾਕੀ ਸਿਰ ਕਿਥੇ ਥੱਟਾ ਮਾਰੀਆਂ ਸਰਚ ਕਰਦੇ ਨੇ ਸਿਲੰਡਰ ਮਾਰੇ ਕੀ ਪਤਾ ਨਹੀਂ ਕਿ ਮਾਰੇ ਕਹਿੰਦੇ ਕਿ ਕਹੀ ਕੋਈ ਪਿੰਦੀ ਫੌੜਾ ਪਿਆ ਦਾ ਸਿਰੇ ਸਾਰੇ ਮਾਰੇ ਉਹ ਪੁਲਸਾਰੇ ਖਾਂਡੇ ਕੀ ਟੱਕ ਚੁੱਕੇ ਤੇ ਉਹ ਬੰਦੇ ਫੜ ਲਏ ਜੀ ਹੁਣ ਪੁਲਸ ਨੇ ਕੀ ਪਤਾ ਨਹੀਂ ਫੜਿਆ ਕਿ ਨਹੀਂ ਉਹ ਨਹੀਂ ਕਹਿੰਦੇ ਮੰਮੀ ਬੰਮੀ ਦਾ ਦੇ ਕੇ ਕਹਿੰਦੇ ਬਸ ਕੀ ਪਤਾ ਨਹੀਂ ਉਹ ਬਿਆਨ ਲਿਖ ਲੈ ਪੁਲਸ ਨੇ ਹਾਏ ਬਿਆਨ ਪੁਲਸਾਰੇ ਦਾ ਜੇ ਜੇ ਮੁਰਗੀ ਨਾਲ ਕਿ ਨਾਲ ਕੀ ਮੰਗ ਕਰਦੇ ਬਾਪੂ ਕੀ ਕੀ ਮੰਗ ਕਰਦੇ ਪੁਲਸ ਤੋਂ ਐਹੀ ਮੰਗ ਕਰਦੇ ਜੀ ਸਾਨੂੰ ਇਨਸਾਫ ਨਹੀਂ ਦੇਣਾ ਚਾਹੀਦਾ ਜੋ ਕਾਲੂ ਕਿਹਦੇ ਹੋਰ ਨੂੰ ਵੀ ਮਾਰਨਗੇ ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਵਗੈਰਾ ਸੀ ਜਿਹੜੇ ਮੁੰਡਾ ਨੇ ਮਾਰਿਆਗਾ ਪਹਿਲਾਂ ਇਹਨੂੰ জাফরਪਨ ਮਾਰੇ ਲਕ ਮਾਰਾਂ ਆਂਦਾ ਬੁੜਾ ਹਾਂ ਇਹ ਡਾਕਟਰ ਨੇ ਐਸੇ ਮੁੰਡੇ ਨੂੰ ਮਾਰਿਆ ਸੀ ਹਾਂ ਡਾਕਟਰ ਆ ਜਿਹੜੇ ਲੰਗੜਾ ਦਾ ਉਹਨਾਂ ਨੇ ਹਾਂ